ਬੇਹਿੰਮਤੀ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ ਉਸ ਪਰਮਾਤਮਾ ਨੇ ਹਰ ਇੱਕ ਇਨਸਾਨ ਨੂੰ ਆਪਣੇ ਅੰਦਰ ਇੱਕ ਹੁਨਰ ਬਖਸ਼ੀ ਹੋਈ ਹੈ ਕਲਾ ਬਖਸ਼ੀ ਹੋਈ ਹੈ ਤੇ ਕਈ ਇਨਸਾਨ ਜਿਹੜੇ ਕਿ ਉਸ ਹੁਨਰ ਨੂੰ ਪਛਾਣ ਲੈਂਦੇ ਨੇ ਅਤੇ ਵੱਖਰੀ ਮਿਸਾਲ ਪੇਸ਼ ਕਰਦੇ ਨੇ ਦੇਖੋ ਵੀ ਜੀ ਸਾਰਨਾ ਪੈਣਾ ਤਾਂ ਮੇਰੇ ਮਨ ਦੇ ਵਿੱਚ ਕਿ ਕੋਈ ਮੈਂ ਕੁਝ ਵੱਖਰਾ ਕਰਾਂ ਫਿਰ ਕਰਾਂ ਕੀ ਮੈਂ ਠੀਕ ਹੈ ਜੀ ਉਦੋਂ ਚੈਨਲ ਦੇ ਉੱਪਰ ਸੁਰਵੀ ਚੱਲਦਾ ਸੀਗਾ ਪ੍ਰੋਗਰਾਮ ਅੱਜ ਤੋਂ ਕਾਫੀ ਸਮਾਂ ਪਹਿਲਾਂ ਉਹਦੇ ਵੀ ਕਿਸੇ ਬੰਦੇ ਨੇ ABC ਲਈ ਸੀ ਕਿ Z ਤੱਕ ਇੱਕ ਚੌਂਦੇ ਜਾਣੇ ਤੇ ਮੈਂ ਕਿਹਾ ਯਾਰ ਮੈਂ ਵੀ ਕਰ ਸਕਦਾ ਹਾਂ ਸਭ ਮੈਂ ਪਹਿਲਾਂ ਮੈਂ ਚਾਰ ਅੱਖਰ ਲਿਖ ਲਈ ਸੀ ਕਿ ਮੇਰਾ ਨਾਮ ਗੁਰਮੀਤ ਹੈ G U R M ਜੀ ਚਾਰ ਅੱਖਰ ਲਿਖੇ ਉਸ ਤੋਂ ਮੈਂ ਆਹ ਸਾਂ ਆਹ ਸਾਂ ਆਹ ਸਾਂ ਮੈਂ ਪ੍ਰੈਕਟਿਸ ਕਰਨੇ ਸ਼ੁਰੂ ਕੀਤੀ ਮੈਂ 26 ਅੱਖਰ ਲਿਖ ਦਿੱਤੇ ਇੱਕ ਲੈ ਕੇ Z ਤੱਕ ਫਿਰ ਮੈਂ ਕਿ 100 ਅੱਖਰ ਲਿਖ ਦਿੱਤਾ ਉਸ ਤੋਂ ਬਾਅਦ ਮੈਂ 550 ਖਰਚ ਲਗੀ ਤਾਂ तकरीबन ਮੈਂ 21 ਬੜੀ এবੀਸੀ ਲਿਖੀ ਸੀ ਮੈਂ ਕਿਸੇ ਵੀਰ ਨੂੰ ਮਿਲਿਆ ਤਾਂ ਉਹਨੇ ਗਾਲੀ ਕੁੱਝ ਦਿੱਤੀ ਕਿ ਨਹੀਂ ਭਾਈ ਇਹ ਤਾਂ ਯਾਰ ਬੋੜ ਬੰਦੇ ਨੇ ਜਿਹੜੇ ਬੜੇ ਕੰਮ ਕਰਦੇ ਆ ਤੇ ਤੂੰ ਤਾਂ ਕੁਝ ਵੀ ਨਹੀਂ ਕੀਤਾ ਲੋਕ ਤਾਂ ਚੋਲ ਦੇ ਦਾਣੇ ਤੇ ਹੋ ਗਿਆ ਤੇਲ ਦੇ ਦਾਣੇ ਤੇ ਹੋ ਗਿਆ ਇਹਨਾਂ ਦੇ ਉੱਪਰ ਲਿਖ ਦਿੰਦੇ ਨੇ ਤੇ ਬੰ ਨੂੰ ਬੜੀ ਨਰਾਸ਼ਾ ਹੋਈ ਤੇ ਨਾਲ ਚਾਲੀ ਮੈਂ ਉਹਨਾਂ ਦਾ ਕਬੂਲ ਕਰ ਲਿਆ ਮੈਂ ਫਿਰ ਤੇਲ ਦੇ ਢਾਣੇ ਦੇ ਉੱਪਰ ਇੰਡੀਆ ਦਾ ਨਕਸ਼ਾ ਬਣਾਇਆ ਸਰਮਾ ਪਹਿਲਾਂ ਉਸ ਤੋਂ ਬਾਅਦ ਤੇਲ ਦੇ ਢਾਣੇ ਤੇ ਬਾਬੇ ਨਾਨਕ ਦੀ ਫੋਟੋ ਪੜਾਈ ਕਿ ਮੈਂ ਜਾ ਕੇ ਦਿਖਾਇਆ ਉਹਨਾਂ ਨੂੰ ਫਿਰ ਕਹਿੰਦੇ ਨਹੀਂ ਯਾਰ ਫਿਰ ਮੈਂ ਕੱਡੀਆਂ ਗਾਣਾ ਜੀ ਇਹ ਸਾਹ ਪੰਜਾਬੀ ਜੀ ਗੱਲਿਆ ਕਿ ਮੈਂ ਫਿਰ ਕੱਡੀਆਂ ਗਾਣਾ ਕਿ ਵੀਰੋ ਜਿਹੜੇ ਤੁਹਾਡੇ ਸਾਹਮਣੇ ਯਾਰ ਉਹਨੂੰ ਸ਼ਾਬਾਸ਼ ਤਾਂ ਦੇ ਦਿਓ ਜਿੰਨੂੰ ਤੁਸੀਂ ਜਿੰਨੀ ਤੁਸੀਂ ਗੱਲ ਕਰ ਰਹੇ ਉਹਨੂੰ ਕਦੇ ਦੇਖਿਆ ਮੈਂ ਸਵਾਲ ਕੀਤਾ ਉਹਨਾਂ ਨੂੰ ਕਿ ਜਿਹੜੇ ਬੰਦੇ ਆ ਤੁਸੀਂ ਗੱਲ ਕਰ ਰਹੇ ਉਹਨੂੰ ਦੇਖਿਆ ਕਦੀ ਕੰਨੇ ਨਹੀਂ ਦੇਖਿਆ ਸੁਣਿਆ ਕਦੇ ਨਹੀਂ ਸੁਣਿਆ ਫਰਾਨੇ ਨੇ ਗਿਆ ਸੀ ਮੈਂ ਕਿਹੜੇ ਫਰਾਨੇ ਨੇ ਗਿਆ ਸੀਗਾ ਕੋਈ ਜੇ ਪਤਾ ਨਹੀਂ ਕਹਿ ਸਭ ਤੋਂ ਪਹਿਲਾਂ ਜਦੋਂ ਤੁਸੀਂ ਕਿ ਦੱਸੇ ਕਿ ਇੰਡੀਆ ਦਾ ਤੁਸੀਂ ਨਾਮ ਜਿਹੜਾ ਕਿ ਲਿਖਿਆ ਸੀ ਉਸ ਤੋਂ ਬਾਅਦ ਫਿਰ ਕਿਵੇਂ ਚੱਲ ਸੋ ਚੱਲ ਅੱਗੇ ਚੱਲਦਾ ਰਿਹਾ ਤੇ ਹੁਣ ਤੱਕ ਕਿੰਨਾ ਕੁ ਤੁਸੀਂ ਲਿਖ ਚੁੱਕੇ ਹੋ ਜਿਹੜੇ ਕੋਈ ਹੁਣ ਤੱਕ ਮੈਂ ਕਾਫੀ ਕੰਮ ਕਰ ਚੁੱਕਾ ਹਾਂ ਤੇ ਕ੍ਰਿਕਟ ਵਿੱਚ 12 14 ਮੇਰੇ ਨੈਸ਼ਨਲ ਇੰਟਰਨੈਸ਼ਨਲ ਰਕਾਰ ਨੂੰ ਇੰਡੀਆ ਦੇ ਵਿੱਚੋਂ ਤਕਰੀਬਨ 120 ਬੰਦੇ ਚੁਣੇ ਗਏ ਸੀਗੇ ਜਿਹੜੇ ਵਿਸ਼ੇਸ਼ ਕਲਾਕਾਰ ਸੀਗੇ ਜਿਹੜੇ ਵਿਲੱਖਣ ਕੰਮ ਕਰਦੇ ਸੀ ਉਹਨਾਂ 'ਚ ਮੇਰਾ ਨਾਮ ਸੀਗਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਜਿਹੜਾ ਕਿ ਤਿਆਰ ਕੀਤਾ ਸੀ ਇਸ ਚੀਜ਼ ਨੂੰ ਤਿਆਰ ਕੀਤੇ ਆ तकरीबन ਮੇਰੇ 12-14 ਸਾਲ ਉੱਦੇ ਨੇ ਤੇ ਜਿਹੜਾ ਸਮਾਨ ਮੈਂ ਤੁਹਾਨੂੰ ਦਿਖਾਇਆ ਇਹ ਤਕਰੀਬਨ 10 ਕੋਸਾਲ ਹੋ ਗਏ ਬਣਾਏ ਤੇ ਹੁਣ ਉਹਨਾਂ ਦੇ ਉੱਪਰ ਘੋਣ ਲੱਗਣਾ ਸ਼ੁਰੂ ਹੋ ਗਿਆ ਕੀ ਕਰ ਤੇ ਅੱਜ ਜਿਹੜਾ ਘੋਣ ਮੇਰੇ ਬਿਨਾਂ ਬਣਾਈਆਂ ਕਲਾਕ੍ਰਿਤੀਆਂ ਲੱਗਦਾ ਪਿਆ ਵਾ ਠੀਕ ਹੈ ਇਹ ਉਹਨਾਂ ਸੰਸਾਵਾਂ ਦੀ ਆ ਜਾਂ ਕਮੇਟੀ ਵਾਲਿਆਂ ਦੇ ਕਸੂਰ ਆ ਕਿ ਸਾੜਨਾ ਇਹ ਬਿਤਕਰਾ ਕਿਉਂ ਹੋ ਰਿਹਾ ਹੋਰ ਆ ਹੋਰ ਕਲਾਕਾਰ ਹੁੰਦੇ ਨੇ ਉਹਨਾਂ ਨੂੰ ਮਾਨ ਸਨਮਾਨ ਪੂਰਾ ਮਿਲਦਾ ਜਿਹੜਾ ਬਾਣੀ ਨੂੰ ਪਿਆਰ ਕਰਨ ਵਾਲੇ ਆ ਰੱਬ ਨੂੰ ਪਿਆਰ ਕਰਨ ਵਾਲੇ ਠੀਕ ਹੈ ਜੀ ਬੜੇ ਜਿਹੜੀ ਤਾਂ ਆਮ ਸੰਗਤ ਆ ਤੇ ਸਾਨੂੰ ਬਹੁਤ ਜ਼ਿਆਦਾ ਜਿਹੜੋ ਦੇਖਦੇ ਨੇ ਕਿ ਸਾਨੂੰ ਹੌਸਲਾ ਦਿੰਦੇ ਕਿ ਬਹੁਤ ਸੋਹਣਾ ਕੰਮ ਕੀਤਾ ਹੈ ਕਈ ਬੰਦੇ ਤਾਂ ਮੇਰੀ ਰਿਸਪੈਕਟ ਬਹੁਤ ਜ਼ਿਆਦਾ ਕਰਦੇ ਇਸ ਕੰਮ ਕਰਕੇ ਕਿ ਇਸ ਬੰਦੇ ਨੇ ਬਣਾਣਾ ਕੰਮ ਕੀਤਾ ਜਿਹੜਾ ਮਾਜੇ ਬਿਸ਼ਰੋਮਣੀ ਕਮੇਟੀ ਵਾਲੇ ਪਾਸੇ ਜਿਹੜੇ ਸਿੱਖ ਧਾਰੇ ਨੇ ਉਹਨਾਂ ਦੇ ਪਾਸੇ ਆ ਦੀਏ ਤੇ ਫਿਰ ਕੁਝ ਨਹੀਂ ਮੈਂ ਨਾ ਹੀ ਲੈਣਾ ਚਾਹੁੰਦਾ ਕਈ ਹੰਨਾ ਕੋਈ ਐਸੇ ਇਹੋ ਜਿਹੇ ਕੋ ਮੰਗਿਆ ਵਾ ਕਿ ਜਿਹਨਾਂ ਨੂੰ ਮੈਂ ਇੱਕੋ ਗੱਲ ਕੀਤੀ ਕਿ ਮੈਨੂੰ ਸਰੋਪਾ ਚਾਹੀਦਾ ਜਦੋਂ ਮੈਨੂੰ ਪੁੱਛਦੇ ਤੁਹਾਨੂੰ ਚਾਹੀਦਾ ਕੀ ਮੈਂ ਕਿਹਾ ਮੈਨੂੰ ਸੰਗਤ ਦੇ ਸਰੋਪਾ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਜੋ ਵੀ ਕਹਿ ਦਿੰਦੇ ਨੇ ਤੂੰ ਲਾਲਚੀ ਹੈ ਬੇ ਹਿੰਮਤੀ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉਗ ਪੈਂਦੇ ਨੇ ਪਾੜ ਕਿਸੀਨਾ ਪੱਥਰਾਂ ਦਾ ਉਸ ਪਰਮਾਤਮਾ ਨੇ ਹਰ ਇੱਕ ਇਨਸਾਨ ਨੂੰ ਆਪਣੇ ਅੰਦਰ ਇੱਕ ਹੁਨਰ ਬਖਸ਼ੀ ਹੋਈਏ ਕਲਾ ਬਖਸ਼ੀ ਹੋਈ ਹੈ ਤੇ ਕਈ ਇਨਸਾਨ ਜਿਹੜੇ ਕਿ ਉਸ ਹੁਨਰ ਨੂੰ ਪਛਾਣ ਲੈਂਦੇ ਨੇ ਅਤੇ ਵਕਰੀ ਮਿਸਾਲ ਪੇਸ਼ ਕਰਦੇ ਨੇ ਤੇ ਉਹਨਾਂ ਵੱਲੋਂ ਉਸ ਹੁਨਰ ਨੂੰ ਜਿਹੜਾ ਕਿ ਸਵਾਰੇ ਜਾਂਦਾ ਹੈ ਸੋ ਇਸੇ ਤਰ੍ਹਾਂ ਹੀ ਇੱਕ ਨੌਜਵਾਨ ਭਾਈ ਗੁਰਮੀ ਸਿੰਘ ਨਾਲ ਤੁਹਾਨੂੰ ਮਿਲਾਵਾਂਗੇ ਜਿਨ੍ਹਾਂ ਦੇ ਵੱਲੋਂ ਇੱਕ ਵਿਲੱਖਣ ਕਿਰਤਕਾਰੀ ਕੀਤੀ ਗਈ ਹੈ ਇੱਕ ਜਿਵੇਂ ਕਿ ਕਹਿ ਸਕਦੇ ਆ ਕਿ ਚੋਲ ਦੇ ਦਾਣੇ ਲਾ ਲਓ ਚਾਹੇ ਰਾਜਮਾ ਦਾ ਰਾਜਮਾ ਜਿਹੜਾ ਕਿ ਦਾਣਾ ਹੁੰਦਾ ਉਸ ਨੂੰ ਲਾ ਲਓ ਤੇ ਜਾਂ ਸਿੱਖ ਧਰਮ ਦੇ ਜਿਹੜੇ ਵਿਸ਼ੇਸ਼ ਚਿੰਨ੍ਹ ਨੇ ਜਿਵੇਂ ਕਿ ਗੁਰਬਾਣੀ ਅਖਰ ਲਾ ਲੋ ਔਰ ਛੋਟੇ ਸਾਹਿਬਜ਼ਾਦੇ ਦੀ ਕੀਰਤੀ ਇਸ ਤਰ੍ਹਾਂ ਦੇ ਜਿਹੜੇ ਕਿ ਛੋਟੇ ਛੋਟੇ ਤਿਆਰ ਕੀਤੇ ਗਏ ਨੇ ਅਤੇ ਇਹਨਾਂ ਦਾ ਜਿਹੜਾ ਕਿ ਨਾਮ ਹੈ ਉਹ ਲਿੰਕਾ ਬੁੱਕ ਨੇਪਾਲ ਬੁੱਕ ਰਸ਼ਨ ਬੁੱਕ ਦੇ ਵਿੱਚ ਰਿਕਾਰਡ ਕੀਤਾ ਗਿਆ ਹੈ ਖਾਸ ਕਰਕੇ ਇਹ ਭਾਈ ਗੁਰਮੀ ਸਿੰਘ ਜੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਤੱਕ ਜਿਹੜਾ ਕਿ ਇਹਨਾਂ ਦਾ ਬਣਦਾ ਮਾਨ ਸਨਮਾਨ ਸੀ ਉਹ ਇਹਨਾਂ ਨੂੰ ਨਹੀਂ ਮਿਲਿਆ ਔਰ ਕਾਫੀ ਸਮੇਂ ਤੋਂ ਇਹ ਥੋੜਾ ਜਿਹਾ ਨਿਰਾਸ਼ ਦਿਖ ਰਹੇ ਨੇ ਅਤੇ ਇਹਨਾਂ ਨੇ ਇਹ ਜਿਹੜੇ ਇਹ ਕੰਮ ਕੀਤਾ ਹੋਇਆ ਹੈ ਇਹ ਤਕਰੀਬਨ 8 ਤੋਂ 10 ਸਾਲ ਪਹਿਲਾਂ ਕੀਤਾ ਸੀ ਨਿਰਾਸ਼ ਹੋ ਕੇ ਉਸ ਤੋਂ ਬਾਅਦ ਇਸ ਨੂੰ ਬੰਦ ਕਰਤਾ ਪਰ ਅੱਜ ਸਾਡੀ ਜਿਹੜੇ ਕਿ ਅਸੀਂ ਇਹਨਾਂ ਕੋਲ ਪਹੁੰਚੇ ਆ ਅਤੇ ਇਹ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਇਹਨਾਂ ਵੱਲੋਂ ਕਿਹੜੀ ਕਿਹੜੀ ਕਿਰਤੀ ਤਿਆਰ ਕੀਤੀ ਗਈ ਹੈ ਤੁਹਾਨੂੰ ਉਹ ਨੰਬਰ ਜਾਣਕਾਰੀ ਸਾਂਝੀ ਕਰਾਂਗੇ ਤੇ ਇਹਨਾਂ ਨੂੰ ਬੇਨਤੀ ਵੀ ਜ਼ਰੂਰ ਕਰਾਂਗੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਵਾਇਰ ਖਾਲਸਾ ਜੀ ਫਤਿਹ ਜੀ ਵਾਹਿਗੁਰੂ ਜੀ ਜੀ ਫਤਿਹ ਸਭ ਤੋਂ ਪਹਿਲਾਂ ਅੱਜਕੱਲ ਨੂੰ ਸਾਨੂੰ ਪਾਈ ਗੁਰਮੀਤ ਜੀ ਦੱਸੋ ਕਿ ਇਹ ਜਿਹੜਾ ਕਿ ਤੁਸੀਂ ਇਹ ਚੋਲ ਦੇ ਦਾਣੇ ਤੇ ਛੋਟੇ-ਛੋਟੇ ਅਗਿਰਤੀ ਤਿਆਰ ਕਰਦੇ ਹੋ ਇਹ ਕਿਵੇਂ ਤਿਆਰ ਕੀਤੇ ਸੀ। ਦੇਖੋ ਵੀਰ ਜੀ ਸਾਰਨਾ ਪਹਿਲਾਂ ਤਾਂ ਮੇਰੇ ਮਨ ਦੇ ਵਿੱਚ ਸੀ ਕਿ ਕੋਈ ਮੈਂ ਕੁਝ ਵੱਖਰਾ ਕਰਾਂ। ਫਿਰ ਕਰਾਂ ਕਿ ਮੈਂ ਠੀਕ ਹੈ ਜੀ। ਉਦੋਂ ਚੈਨਲ ਦੇ ਉੱਪਰ ਸੁਰਦੀ ਚੱਲਦਾ ਸੀਗਾ ਪ੍ਰੋਗਰਾਮ। ਅੱਜ ਤਾਂ ਕਾਫੀ ਸਮਾਂ ਬੈਨਾ। ਉਹ ਦਿਨ ਕਿਸੇ ਬੰਨੇ ਨੇ ABC ਲਈ ਸੀ ਕਿ Z ਤੱਕ ਇੱਕ ਚੌਂਦੇ ਜਾਣੇ ਤੇ। ਮੈਂ ਕਿਹਾ ਯਾਰ ਮੈਂ ਵੀ ਕਰ ਸਕਦਾ ਹਾਂ। ਸਾਰਨਾ ਪਹਿਲਾਂ ਮੈਂ ਚਾਰ ਅੱਖਰ ਲਿਖੇ ਸੀ ਕਿ ਮੇਰਾ ਨਾਮ ਗੁਰਮੀਤ ਹੈ ਜੀ ਜੂ ਆਰ ਐਮ ਜੀ ਚਾਰ ਅੱਖਰ ਲਿਖੇ ਉਹ ਤੁਮੇ ਆਜ ਸਾ ਆਜ ਸਾ ਇਸ ਤਾ ਮੈਂ ਪ੍ਰੈਕਟਿਸ ਕਰਨੇ ਸ਼ੁਰੂ ਕੀਤੀ ਮੈਂ 26 ਅੱਖਰ ਲਿਖ ਦਿੱਤੇ 1 ਤੋਂ ਲੈ ਕੇ 100 ਤੱਕ ਫਿਰ ਮੈਂ ਕਿ 100 ਅੱਖਰ ਲਿਖ ਦਿੱਤਾ ਉਸ ਤੋਂ ਬਾਅਦ ਮੈਂ 550 ਅੱਖਰ ਲਿਖ ਦਿੱਤਾ ਤਕਰੀਬਨ ਮੈਂ 21 ਵਾਰੀ ABC ਲਿਖੀ ਸੀ ਫਿਰ ਮੇਰੇ ਮਨ ਚ ਆਇਆ ਗੱਲ ਕਿ ਕਿਉਂ ਨਾ ਅਖਬਾਰ ਦੇ ਵਿੱਚ ਫੋਟੋ ਦਿੱਤੀ ਜਾਵੇ ਆਪਣੀ ਆਪਣੇ ਬਾਰੇ ਦੱਸਿਆ ਜਾਵੇ ਤੇ ਸਾਰਨਾ ਵੱਡਾ ਜਰੀਆ ਜਿਹੜਾ ਹੈ ਅਖਬਾਰ ਦਾ ਸੀਗਾ ਅਖਬਾਰ ਵਾਲਿਆਂ ਕੋਲ ਗਈ ਉਹਨਾਂ ਨੇ ਮੈਨੂੰ ਮੇਰੀ ਤਸਵੀਰ ਲਗਾ ਦਿੱਤੀ ਮੈਂ ਬੜਾ ਖੁਸ਼ ਹੋਇਆ ਜੀ ਉਸ ਤੋਂ ਬਾਅਦ ਮੈਂ ਕਿਸੇ ਵੀਰ ਨੂੰ ਮਿਲਿਆ ਤੇ ਉਹਨਾਂ ਨੇ ਗਾਲੀ ਕੋਈ ਨਹੀਂ ਦਿੱਤੀ ਕਿ ਨਹੀਂ ਭਾਈ ਪਿੱਛੇ ਤੋਂ ਯਾਰ ਬਹੁਤ ਬੰਦੇ ਨੇ ਜਿਹੜੇ ਬੜੇ ਕੰਮ ਕਰਦੇ ਆ ਤੇ ਤੂੰ ਤਾਂ ਕੁਝ ਵੀ ਨਹੀਂ ਕੀਤਾ ਲੋਕ ਤਾਂ ਚੋਲ ਦੇ ਦਾਣੇ ਤੇ ਹੋ ਗਿਆ ਤੇਲ ਦੇ ਦਾਣੇ ਤੇ ਹੋ ਗਿਆ ਇਹਨਾਂ ਦੇ ਉੱਪਰ ਲਿਖ ਦਿੰਦੇ ਨੇ ਤੇ ਮੈਨੂੰ ਬੜੀ ਅੰਦਾਸ਼ਾ ਹੋਈ ਤੇ ਨਾਲ ਚੱਲੀ ਮੈਂ ਉਹਨਾਂ ਦਾ ਕਬੂਲ ਕਰ ਲਿਆ ਮੈਂ ਫਿਰ ਤੇਲ ਦੇ ਦਾਣੇ ਦੇ ਉੱਪਰ ਇੰਡੀਆ ਦਾ ਨਕਸ਼ਾ ਬਣਾਇਆ ਸਾਰਨਾ ਪਹਿਲਾਂ ਉਸ ਤੋਂ ਬਾਅਦ ਤੇਲ ਦੇ ਦਾਣੇ ਦੇ ਬਾਬੇ ਨਾਨਕ ਦੀ ਫੋਟੋ ਬਣਾਈ ਫਿਰ ਮੈਂ ਤੇਲ ਦੇ ਦਾਣੇ ਦੇ ਦਰਬਾਰ ਸਾਹਿਬ ਦੀ ਫੋਟੋ ਬਣਾਈ ਕਿ ਮੈਂ ਜਾ ਕੇ ਦਿਖਾਇਆ ਉਹਨਾਂ ਨੂੰ ਫਿਰ ਕਹਿੰਦੇ ਨਹੀਂ ਯਾਰ ਫਿਰ ਮੈਂ ਕੱਢੀਆਂ ਗਾਣਾ ਜੀ ਇਹ ਸਾਹ ਪੰਜਾਬੀ ਦੀ ਗੱਲ ਹੈ ਕਿ ਮੈਂ ਫਿਰ ਕੱਢੀਆਂ ਗਾਣਾ ਕਿ ਵੀਰੋ ਜਿਹੜੇ ਤੁਹਾਡੇ ਸਾਹਮਣੇ ਯਾਰ ਉਹਨੂੰ ਸ਼ਾਬਾਸ਼ ਤਾਂ ਦੇ ਦਿਓ ਜਿਹਨੂੰ ਤੁਸੀਂ ਨਹੀਂ ਤੁਸੀਂ ਗੱਲ ਕਰ ਰਹੇ ਉਹਨੂੰ ਕਦੀ ਦੇਖਿਆ ਮੈਂ ਸਵਾਲ ਕੀਤਾ ਉਹਨੂੰ ਕਿ ਜਿਹੜੇ ਬੰਦੇ ਆ ਤੁਸੀਂ ਗੱਲ ਕਰ ਰਹੇ ਹੋ ਉਹਨੂੰ ਦੇਖਿਆ ਕਦੀ ਕਰਨੇ ਨਹੀਂ ਦੇਖਿਆ ਸੁਣਿਆ ਕਦੇ ਨਹੀਂ ਸੁਣਿਆ ਫਰਾਨੇ ਨੇ ਗਿਆ ਸੀਗਾ ਮੈਂ ਕਿਹੜੇ ਫਰਾਨੇ ਨੇ ਗਿਆ ਸੀਗਾ ਕੋਈ ਗੱਲ ਪਤਾ ਨਹੀਂ ਗਿਆ ਮੈਂ ਫਿਰ ਗਿਆ ਕੀ ਕਿ ਕਿ ਵੀਰੋ ਜੋ ਤੁਹਾਨੂੰ ਬਣਾ ਕੇ ਲਿਆਉਂਦਾ ਨਾ ਉਹਦੇ ਚ ਬਿਨਾਂ ਦੇਖੂ ਗਲਤੀ ਹੈ ਜੇ ਤਾਂ ਗਲਤੀ ਹੈ ਤਾਂ ਉਹਦੇ ਗਲਤੀਵਾਰਾਂ ਨੂੰ ਦੱਸੋ ਕਿ ਨਹੀਂ ਬੇਟੀ ਤੁਹਾਡੀ ਗੱਲ ਸਹੀ ਨਹੀਂ ਜੀ ਤੁਸੀਂ ਸਹੀ ਨਹੀਂ ਲਿਖਿਆ ਤੇ ਜੇ ਕੋਈ ਲੈ ਕੇ ਉਹਨਾਂ ਨੂੰ ਸ਼ਾਬਾਸ਼ ਕੋੜੀ ਜਿਹੜੀ ਸ਼ਾਬਾਸ਼ੀ ਹੁੰਦੀ ਹੈ ਤੁਹਾਡੀ ਉਹ ਬੰਦੇ ਦੇ ਅੱਗੇ ਵਧਣੇ ਚਾਂਸ ਬਣ ਜਾਂਦੇ ਨੇ ਹੌਸਲਾ ਵਧੇਗਾ ਉਸ ਬੰਦੇ ਦਾ ਤੇ ਤੁਸੀਂ ਆ ਹੌਸਲਾ ਹੀ ਢਾ ਦੇਂਦੇ ਜੀ ਇਹ ਸਾਡੇ ਨਾਲ ਕੋਈ ਵੇਟੀ ਹੁੰਦਾ ਸਭ ਤੋਂ ਪਹਿਲਾਂ ਜਿਵੇਂ ਤੁਸੀਂ ਕਿਹਾ ਸੀ ਕਿ ਇੰਡੀਆ ਦਾ ਤੁਸੀਂ ਨਾਮ ਜਿਹੜਾ ਕਿ ਲਿਖਿਆ ਸੀ ਉਸ ਤੋਂ ਬਾਅਦ ਫਿਰ ਕਿਵੇਂ ਚਾਲ ਸੋਚ ਲੱਗੇ ਚੱਲਦਾ ਰਿਹਾ ਤੇ ਹੁਣ ਤੱਕ ਕਿੰਨਾ ਕੁ ਤੁਸੀਂ ਲਿਖ ਚੁੱਕੇ ਹੋ ਦੇਖੋ ਜੀ ਹੁਣ ਤੱਕ ਮੈਂ ਕਾਫੀ ਕੰਮ ਕਰ ਚੁੱਕਾ ਹਾਂ ਤੇ ਕ੍ਰਿਕਟ ਮੈਂ 12 14 ਮੇਰੇ ਨੈਸ਼ਨਲ ਇੰਟਰਨੈਸ਼ਨਲ ਰਿਕਾਰਡ ਨੇ ਜੀ ਇੱਕ ਮੈਂ ਛੋਟਾ ਵਰਲਡ ਕੱਪ ਬਣਾਇਆ ਸੀਗਾ ਇੱਕ ਇਹ ਦਰਬਾਰਤਾ ਬਣਾਇਆ ਸੀ ਕਿ ਇੰਡੀਆ ਦੇ ਵਿੱਚੋਂ ਤਕਰੀਬਨ 120 ਬੰਦੇ ਜੁਨੇ ਗਏ ਸੀ ਜਿਹੜੇ ਵਿਸ਼ੇਸ਼ ਕਲਾਕਾਰ ਸੀਗੇ ਜਿਹੜੇ ਵਿਲੱਖਣ ਕੰਮ ਕਰਦੇ ਸੀ ਉਹਨਾਂ 'ਚ ਮੇਰਾ ਨਾਮ ਸੀਗਾ ਜੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਜਿਹੜੇ ਕਿ ਤਿਆਰ ਕੀਤੇ ਨੇ ਇਸ ਕੇ ਚੀਜ਼ ਨੂੰ ਤਿਆਰ ਕੀਤੇ ਆ तकरीबन ਮੇਰੇ 12-14 ਸਾਲ ਹੋ ਗਏ ਨੇ ਤੇ ਜਿਹੜਾ ਸਮਾਨ ਮੈਂ ਤੁਹਾਨੂੰ ਦਿਖਾਇਆ ਕਿ ਟਿਕਟੇਮ 10 ਕੋ ਸਾਲ ਹੋ ਗਿਆ ਬਣਾਏ ਨੇ ਤੇ ਹੁਣ ਉਹਨਾਂ ਦੇ ਉੱਪਰ ਘੋਣ ਲੱਗਣਾ ਸ਼ੁਰੂ ਹੋ ਗਿਆ ਕੀ ਕਾਰਨ ਹੁਣ ਦਾ ਕਾਰਨ ਇਹ ਆ ਜੀ ਕਿ ਜਦੋਂ ਸਾਡੇ ਨੇ ਹੀ ਸਾਨੂੰ ਨਹੀਂ ਸਲਾਉਣਾ ਕਿ ਇੱਕ ਤਾਂ ਮੈਂ ਸਾਬਤ ਸੂਤਿਆ ਦੂਸਰਾ ਮੈਂ ਸਮਾਨ ਬਣਾਇਆ ਸਾਰਾ ਬਾਣੀ ਨਾਲ ਜੁੜਦਾ ਜਿਹੜਾ ਬਾਣੀ ਨੂੰ ਪਿਆਰ ਕਰਨ ਵਾਲੇ ਆ ਰੱਬ ਨੂੰ ਪਿਆਰ ਕਰਨ ਵਾਲੇ ਆ ਠੀਕ ਹੈ ਜੀ ਬੜੇ ਜਿਹੜੀ ਤਾਂ ਆਮ ਸੰਗਤ ਆ ਤੇ ਸਾਨੂੰ ਬਹੁਤ ਜ਼ਿਆਦਾ ਜਿਹੜੋ ਦੇਖਦੇ ਨੇ ਤੇ ਸਾਨੂੰ ਹੌਸਲਾ ਦਿੰਦੇ ਕਿ ਬਹੁਤ ਸੋਹਣਾ ਕੰਮ ਕੀਤਾ ਹੈ ਕਿ ਕਈ ਬੰਦੇ ਤਾਂ ਮੇਰੀ ਰਿਸਪੈਕਟ ਬਹੁਤ ਜ਼ਿਆਦਾ ਕਰਦੇ ਇਸ ਕੰਮ ਕਰਕੇ ਕਿ ਇਸ ਬੰਦੇ ਨੇ ਬਣਾਣਾ ਕੰਮ ਕੀਤਾ ਤੇ ਜਿਹੜਾ ਆਵਾਜ਼ ਆ ਮੈਂ ਸ਼ਰੋਮਣੀ ਕਮੇਟੀ ਵਾਲੇ ਪਾਸੇ ਜਿਹੜੇ ਸਿੱਖ ਆਧਾਰੇ ਨੇ ਉਹਨਾਂ ਦੇ ਪਾਸੇ ਆ ਜੀਵੇ ਤੇ ਫਿਰ ਕੁਝ ਨਹੀਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਈ ਹੁੰਦਾ ਕੋਈ ਐ ਹੋ ਜਿਆ ਕੋਈ ਮੰਗਿਆ ਵਾ ਕਿ ਜਿੰਨਾਂ ਨੂੰ ਮੈਂ ਇੱਕੋ ਗੱਲ ਕੀਤੀ ਕਿ ਮੈਨੂੰ ਸਰੋਪਾ ਚਾਹੀਦਾ ਜਦੋਂ ਮੈਨੂੰ ਪੁੱਛਦੇ ਤੁਹਾਨੂੰ ਚਾਹੀਦਾ ਕੀ ਮੈਂ ਕਿੰਨੇ ਸੰਗਤ ਦੇ ਸਰੂਪਾ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਤੇ ਉਹ ਵੀ ਕਹਿ ਦਿੰਦੇ ਨੇ ਤੂੰ ਲਾਲਚੀ ਹੈ ਠੀਕ ਹੈ ਜੀ ਤੇ ਅੱਜ ਜਿਹੜਾ ਘੋਣ ਮੇਰੇ ਜਿਹੜਿਆ ਬਣਾਈਆਂ ਕਲਾਕ੍ਰਿਤੀਆਂ ਲੱਗਦਾ ਪਿਆ ਵਾ ਠੀਕ ਹੈ ਇਹ ਉਹਨਾਂ ਸੰਸਥਾਵਾਂ ਦੀ ਆ ਜਾਂ ਕਮੇਟੀ ਵਾਲਿਆਂ ਦੇ ਕਸੂਰ ਆ ਕਿ ਸਰਨਾ ਇਹ ਬਿਤਕਰਾ ਕਿਉਂ ਹੋ ਰਿਹਾ ਬਿਲਕੁਲ ਹੋਰ ਕਲਾਕਾਰ ਆਉਂਦੇ ਨੇ ਉਹਨਾਂ ਨੂੰ ਮਾਨ ਸਨਮਾਨ ਪੂਰਾ ਮਿਲਦਾ ਇੱਥੇ ਮੈਂ ਪੈਸੇ ਢੇਲੇ ਦੀ ਗੱਲ ਨਹੀਂ ਕਰ ਰਿਹਾ ਇਸ ਗੱਲ ਨੂੰ ਤੁਸੀਂ ਗਲਤ ਨਾ ਲੈ ਕੇ ਜਾਣਾ ਕਿ ਗੁਰਮੀਤ ਸਿੰਘ ਪੈਸੇ ਮੰਗਦਾ ਥੋੜੀ ਜਾ ਕੋਈ ਆਸਥਿਕ ਤੌਰ ਤੇ ਕੋਈ ਚੀਜ਼ ਮਦਦ ਮੰਗਦਾ ਪਿਆ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਮਾਰਨੇ ਬਹੁਤ ਜ਼ਿਆਦਾ ਮੇਰੇ ਤੇ ਕਿਰਪਾ ਕੀਤੀ ਠੀਕ ਹੈ ਪਰ ਬਣਦਾ ਸਰੂਪਾ ਤਾਂ ਯਾਰ ਸਾਨੂੰ ਦੇ ਦਿਓ ਕੋਈ ਵੱਡੀ ਚੀਜ਼ ਨਹੀਂ ਅਸੀਂ ਮੰਗਦੇ ਪਏ ਉਸ ਗੁਰੂ ਘਰ ਦੇ ਵਿੱਚ ਮੈਨੂੰ ਸਕੇ ਸਰੂਪਾ ਦੇ ਦਿੱਤਾ ਜਾਵੇ ਤੇ ਮੈਂ ਉਹਨੇ ਜੀ ਖੁਸ਼ੀਆਂ ਕਿ ਤੁਸੀਂ ਚਾਹੁੰਦੇ ਹੋ ਕਿ ਜਿਹੜੀ ਤੁਹਾਡੀ ਵਿਲੱਖਣ ਕਲਾ ਕਿਰਤੀ ਹੈ ਇਸ ਨੂੰ ਕਿ ਜਿਹੜਾ ਕਿ ਉੱਥੇ ਨਿਮਾਇਸ਼ ਲਈ ਰੱਖਿਆ ਜਾਵੇ ਦੇਖੋ ਜੀ ਮੈਂ ਗਿਆ ਸੀਗਾ ਉਸ ਟਾਈਮ ਤੇ ਪ੍ਰਧਾਨ ਸੀ ਕਿ ਕਲਕੱਤਾ ਦੀ ਉਹਨਾਂ ਕੋ ਗਿਆ ਕਿ ਉਹ ਮਣੀ ਕਮੇਟੀ ਸਮੁੰਦਰੀ ਹਾਲ ਦੇ ਵਿੱਚ ਮੈਂ ਉਹਨਾਂ ਕੋਲ ਪਹੁੰਚਿਆ ਤੇ तकरीबन 20-25 ਬੰਦੇ ਬੈਠੇ ਸੀ ਬਾਦੀ ਉਹ ਕੋਲ ਮੈਂ ਜਾ ਕੇ ਦਿਖਾਇਆ ਕਿ ਮੈਂ ਇਦਾਂ ਦਾ ਚੌਲਾਂ ਦੇ ਉੱਪਰ ਵਰਕ ਕਰਦਾ ਆ ਤੇ ਕੱਲੀ ਕੱਲੀ ਚੀਜ਼ ਚੈੱਕ ਕਰੋ ਕਿ ਕਿਤੇ ਸਿਹਾਰੀ ਬਹਿਰੀ ਦਾ ਵੀ ਕਿਤੇ ਫਰਕ ਪੈਂਦਾ ਨਾ ਤੇ ਮੈਂ ਦੇਣਦਾਰ ਆ ਕਿਉਂਕਿ ਮੈਂ ਜਿਹੜਾ ਕਲਾਕਾਰ ਆ ਕਿ ਮੈਂ ਐਵੇਂ ਗਈ ਜਾਵਾਂ ਕਿ ਮੇਰੀਆਂ ਚੀਜ਼ਾਂ ਬਹੁਤ ਵਧੀਆਂ ਨੇ ਕਿਉਂਕਿ ਕਹਿੰਦੇ ਹਰ ਆਪਣੇ ਬੱਚ ਨੂੰ ਸਾਰੇ ਸਲਾਉਂਦੇ ਨੇ ਪਰ ਗੁਣ ਤਾਂ ਦੁਨੀਆ ਨਹੀਂ ਪਾਉਣਾ ਹੈ ਕਿ ਤੁਸੀਂ ਦੇਖੋ ਫਿਰ ਗੱਲ ਕੀ ਚੱਲਦੀ ਸਮੇ ਸਾਡੇ ਕੀ ਅੱਜ ਆਓ ਕੱਲ ਆਓ ਪਰਸੋਂ ਆਓ ਜੇ ਚਾਹੀਦਾ ਉਹ ਚਾਹੀਦਾ ਫਿਰ ਇਹਨਾਂ ਡਿਮਾਂਡ ਕਰ ਦਿੱਤੀ ਕਿ ਇਸ ਚੀਜ਼ ਨੂੰ ਰੱਖਣ ਵਾਸਤੇ ਇਹਦੇ ਉੱਪਰ ਲੈਂਸ ਕਿੱਥੋਂ ਆਏਗਾ ਇਹ ਬਾਬਾ ਕਸ਼ਮੀਰ ਸਿੰਘ ਬਾਬਾ ਪੂਰੀ ਵਾਲੇ ਨੇ ਇਹਨਾਂ ਨੇ ਆਖਿਆ ਗੱਲ ਕੀਤੀ ਕਿ ਜੇ ਤਾਂ ਸ਼ੀਸ਼ੇ ਦੀ ਲੋੜ ਪੈਂਦੀ ਹੈ ਤੇ ਫਿਸ਼ੀਸ਼ਾ ਹੀ ਲਵਾ ਦੇਣ ਜੀ ਫਿਰ ਇਹ ਕੋ ਚੱਕਰ ਮਾਰੇ ਅਸੀਂ ਫਿਰ ਗੱਲ ਵੀ ਇਥੇ ਹੁੰਦੀ ਕਿ ਅੱਜ ਆਓ ਕੱਲ ਆਓ ਫਿਰ ਮੈਂ ਜਾਣਾ ਮناسب ਨਹੀਂ ਸਮਝਿਆ ਕਿ ਜਿਹੜੇ ਮੇਰੇ ਕਲਾਕ੍ਰਿਤੀ ਹੈ ਮੇਰਾ ਹੰਕਾਰ ਨਹੀਂਗਾ ਇਹ ਕਿ ਹੰਕਾਰ ਹੁੰਦਾ ਹੈ ਇੱਕ ਗੱਲ ਕਰਨੀ ਕਿ ਕਲਾਕਾਰ ਹੋਵੇ ਵਲਖਣ ਜੇ ਬਣਾਉਂਦਾ ਹੋਵੇ ਕਿ ਕਰਨੇ ਕਾਦੇ ਮਾਰੇ ਕਲਾਕਾਰ ਤਰਲੇ ਨਹੀਂ ਮਾਰੇਗਾ ਕਲਾਕਾਰ ਦੋ ਕਿਸਮ ਦੇ ਹੁੰਦੇ ਆ ਇੱਕ ਹੁੰਦੇ ਕਲਾਕਾਰ ਝੋਲੀ ਚੋਕ ਹੀ ਫਾਣ ਦੀ ਝੋਲੀ ਚੋਕ ਲਈ ਢਮਗਾਣੇ ਦੀ ਝੋਲੀ ਚੋਕ ਦੀ ਅੱਗੇ ਵੱਧ ਕੇ ਜਿਹੜਾ ਰੱਬ ਨੇ ਕਲਾਕਾਰ ਬਣਾਇਆ ਉਹ ਝੋਲੀ ਚੋਕ ਨਹੀਂ ਬਣੇਗਾ ਠੀਕ ਹੈ ਜੀ ਮੇਨ ਗੱਲ ਹੁੰਦੀ ਹੈ ਕਿ ਰੱਬ ਨੇ ਸਾਨੂੰ ਜਿੱਥੇ ਵੀ ਪਹੁੰਚਾਇਆ ਅੱਜ ਨਾ ਬੜੀ ਵਧੀਆ ਜਗ੍ਹਾ ਤੇ ਬਿਠਾਇਆ ਠੀਕ ਹੈ ਜੀ ਮੈਂ ਇਸ ਚੀਜ਼ ਦਾ ਨਹੀਂ ਕਹਿੰਦਾ ਕਿ ਮੈਨੂੰ ਕੁਝ ਮਿਲੇ ਜਾਂ ਮੇਰਾ ਕੋਈ ਨੁਕਸਾਨ ਆ ਪਰ ਮੈਨੂੰ ਇਹ ਗੱਲ ਕੀਤੀ ਕਿ ਜਿਹੜੀ ਸਿੱਖ ਕੌਮ ਆ ਆਈਟਮ ਖੜੀ ਕਿੱਥੇ ਆ ਠੀਕ ਹੈ ਜੀ ਉਹ ਜਿਵੇਂ ਅੱਗੇ ਵੀ ਮੈਂ ਇੱਕ ਦੋ ਇੰਟਰਵਿਊ ਜਿੱਦ ਗੱਲ ਕੀਤੀ ਸੀਗੀ ਕਿ ਜਿਸ ਟਾਈਮ ਤੇ 400 ਸਾਲਾ ਮਨਾਇਆ ਗਿਆ ਸੀਗਾ ਹਜੂਤ ਸਾਹਿਬ ਇਹ ਸਾਡੇ ਨਿਰਮਲ ਸਿੰਘ ਨੇ ਕੋਈ ਛੱਡ ਦੋ ਨੇ ਤੂ ਗਤਕੇ ਦੇ ਵਿੱਚ ਉਹਨਾਂ ਨੇ ਕੋਈ ਮਾਰਤ ਹਾਸਲ ਕੀਤੀ ਸੀ ਜੀ ਉਹ ਕਿਸੇ ਬੰਦੇ ਨੂੰ ਲੈ ਕੇ ਆਏ ਗਜਿੰਦਰ ਨਾਥ ਹੁੰਦਾ ਮੈਨੂੰ ਅਜੇ ਤੱਕ ਗੱਲ ਨਹੀਂ ਭੁੱਲਦੀ ਉਹ ਜਗENDER ਨਾਂ ਸੀਗਾ ਉਹ ਹੀ ਚੋਣਾਂ ਦੇ ਉੱਪਰ ਲਿਖਦਾ ਸੀਗਾ ਠੀਕ ਹੈ ਪਰ ਕਲਾਕਾਰੀ ਜਿਹੜੀ ਹੁੰਦੀ ਹੈ ਮੈਂ ਕਿਸੇ ਕਲਾਕਾਰ ਨੂੰ ਛੋਟਾ ਜਾਂ ਵੱਡਾ ਨਹੀਂ ਗਿਣਦਾ ਕਲਾਕਾਰ ਕਲਾਕਾਰੀ ਹੁੰਦਾ ਮੈਂ ਜਦੋਂ ਉਹਨਾਂ ਨੂੰ ਜਾ ਕੇ ਦਿਖਾਇਆ ਆਪਣੇ ਕਲਾਕ੍ਰਿਤੀਆਂ ਛਾੜੇ ਜਾ ਕੇ ਉਹਨਾਂ ਦੇ ਘਰ ਉਹਨਾਂ ਨੇ ਦੇਖਿਆ ਕਹਿੰਦੇ ਬਹੁਤ ਵਧੀਆ ਤੇ ਨਾਲ ਮੈਂ ਗੱਲ ਕੀਤੀ ਕਿ ਭਾਈ ਸਾਹਿਬ ਜੀ ਮੇਰੇ ਘਰੋਂ ਮੈਂ ਤਾਂ ਕੁਝ ਚੀਜ਼ਾਂ ਲੈ ਕੇ ਆਇਆ ਤੁਹਾਡੇ ਕੋਲ ਇਥੇ ਵਿਖਾਉਣ ਵਾਸਤੇ ਤੇ ਮੈਨੂੰ ਉੱਥੇ ਮਨਜੇ ਅਫਸੋਸ ਹੋਇਆ ਕਿ ਜੇ ਤੁਸੀਂ ਕਲਾ ਦੇ ਏਡੇ ਪੁਜਾਰੀ ਜੇ ਕਰਾਉਣ ਉਹਨਾਂ ਤੁਸੀਂ ਯਾਨੀ ਕਿ ਰੱਖਦੇ ਜੇ ਕਿ ਤੁਸੀਂ ਮੇਕੋ ਆ ਕੇ ਜਰੂਰ ਵੇਖੋਗੇ ਪਰ ਮੇਕੋ ਵੀਰ ਜੀ ਨਹੀਂ ਆਈ ਇਹ ਸਾਡੇ ਘਰ ਤੋਂ 1.5 ਕਿਲੋਮੀਟਰ ਦੀ ਦੂਰੀ ਹੈ ਸਿਰਫ ਤੁਰ ਕੇ ਸੀ ਚੱਲਦੇ ਨੇ ਬਾਹਰ ਮਾਤਾ ਕੌਣਾ ਭਲਾਈ ਕੇਂਦਰ ਆ ਉੱਥੇ ਵੀ ਗੁਰਜਿੰਦਰ ਸਿੰਘ ਨੂੰ ਸਨਮਾਨਿਤ ਕੀਤਾ ਜਾਂਦਾ ਠੀਕ ਹੈ ਜੀ ਉਹ Hindu ਪਰਿਵਾਰ ਤੋਂ ਆ ਇੱਕ ਸਿੱਖ ਬੰਦਾ ਤੁਹਾਡੇ ਸਾਹਮਣੇ ਬੈਠਾ ਸਾਬਤ ਸੂਰ ਤੇ ਆ ਤੇ ਕਲਾਕ੍ਰਿਤੀ ਇੱਥੇ ਮਾਨ ਵਾਲੀ ਗੱਲ ਨਹੀਂ ਮੈਂ ਕਰ ਰਿਹਾ ਕਲਾਕ੍ਰਿਤੀ ਮੇਰੀ ਉਸ ਬੰਦੇ ਨਾਲੋਂ तकरीबन 21 ਜੇ ਇੱਕ ਮੈਨੂੰ ਸਰੋਪਾ ਦੇ ਦਿਓ ਬਿਲਕੁਲ ਜਿਹੜੇ ਸਰੋਪਾ ਦੇ ਰਹੇ ਸੀ ਉਹਨਾਂ ਨੂੰ ਵੀ ਪਤਾ ਸੀ ਮੇਰੇ ਬਾਰੇ ਜਿਹੜੇ ਲੈ ਰਹੇ ਸੀ ਉਹਨਾਂ ਨੂੰ ਵੀ ਪਤਾ ਸੀ ਮੇਰੇ ਬਾਰੇ ਪਰ ਕਿਸੇ ਨੇ ਧਿਆਨ ਨਹੀਂ ਕੀਤਾ ਇਹਨੂੰ ਅੱਪ ਕੀ ਕਵਾਂਗੇ ਇਹ ਲੱਗਦਾ ਕਿ ਇੱਕ ਸਿੱਖ ਹੋਣ ਦੇ ਨਾਤੇ ਜਿਹੜੀ ਕੋਈ ਵੀ ਜਿਹੜੀ ਧਾਰਮਿਕ ਸੰਸਥਾ ਚਾਹੇ ਸਰਮੋਰ ਸੰਸਥਾ ਲਾ ਲੋ ਚਾਹੇ ਕੋਈ ਧਾਰਮਿਕ ਹੋਰ ਵੀ ਸੰਸਥਾਵਾਂ ਨੇ ਜਾਂ ਕੋਈ ਖਾਰ ਸੇਵਾ ਵਾਲੇ ਨੇ ਉਹਨਾਂ ਨੇ ਇੱਕ ਸਿੱਖ ਨੂੰ ਨਹੀਂ ਪਛਾਣਿਆ ਖਾਸ ਕਰਕੇ ਤੁਸੀਂ ਅੰਮ੍ਰਿਤਸਰ ਦੇ ਹੋ ਇੱਕ ਸਰਪਾਉ ਵੀ ਨਹੀਂ ਤੁਹਾਨੂੰ ਦਿੱਤਾ ਗਿਆ। ਇਹੀ ਮਨ ਦੇ ਵਿੱਚ ਨਿਰਾਸ਼ਾ ਚਲਦੀ ਹੈ ਜਿਹੜੀ ਕਿ ਹੁਣ ਤੱਕ ਤਾਈ ਇਹ ਸਭ ਕੁਝ ਇੱਕ ਜਿਹੜੀ ਕਲਾਗਤੂਨ ਤਿਆਰ ਕਰਦੇ ਹੋ, ਬੰਦ ਕਰਤਾ। ਦੇਖੋ ਜੀ ਇਹ ਕਿ ਸੋਚਣ ਦਾ ਵਿਸ਼ਾ ਹੈ। ਜਿਆਦਾ ਸੀ ਕੋਈ ਡਿਮਾਂਡ ਕਰੀਏ ਕਿ ਮੈਂ ਚੀਜ਼ ਬਣਾ ਰਿਹਾ ਮੈਨੂੰ ਫਰਾਨੀ ਦਿਓ। ਅਗਲੇ ਕੰਦੇ ਰਹਿਣ ਦੇ ਨਾ ਬਣਾ ਸਾਡੇ ਕਰਕੇ ਬਣਾ ਰਿਹਾ। ਠੀਕ ਹੈ ਜੀ। ਮੇਨ ਮਸਲਾ ਹੁੰਦਾ ਕਿ ਜਦੋਂ ਅਸੀਂ ਗੁਰੂ ਨੂੰ ਪਿਆਰ ਕਰਨ ਵਾਲੇ ਅਸੀਂ ਬਾਣੀ ਲਿਖਦੇ ਹੁਣ ਬਾਣੀ ਉਹ ਜਗ੍ਹਾ ਕਦੇ ਲਿਖਦੇ ਸੀ ਜਿਵੇਂ ਆਪਾਂ ਕਹਿੰਦੇ ਨੇ ਕਨ ਕਨ ਮੇ ਹੈ ਰਾਮ। ਵੇਖ ਜੀ ਆਪਾਂ ਕਣ ਕਣ ਦੇ ਉੱਤੇ ਆਰਾਮ ਲਿਖ ਦਿੱਤਾ ਕਣ ਕਣ ਦੇ ਉੱਤੇ ਵਾਇਗਰੂ ਲਿਖ ਦਿੱਤਾ ਠੀਕ ਹੈ ਪਰ ਫਿਰ ਵੀ ਸਾਡੇ ਤੇ ਕੋਈ ਸਵਾਲ ਖੜਾ ਕੀਤਾ ਜਾਵੇ ਕਿ ਨਹੀਂ ਜੀ ਤੁਸੀਂ ਸਾਡੇ ਕੋਲ ਸਰੂਪਾ ਮੰਗਦੇ ਤੁਸੀਂ ਕਹਿ ਦਿੰਦੇ ਜੇ ਕੋਈ ਲਾਲਚ ਨਹੀਂ ਇਹ ਤੁਸੀਂ ਇਹ ਹੈ ਉਹ ਹੈ ਉਹ ਚੀਜ਼ਾਂ ਇਹ ਸਾਡੇ ਤੋਂ ਬਰਦਾਸ਼ਤ ਨਹੀਂ ਆਉਂਦੀ ਕਹਿ ਸਕਦੇ ਆ ਕਿ ਧਰਮ ਪ੍ਰਚਾਰ ਦੇ ਲਈ ਵਕ ਵਕ ਹਰੇ ਕੋਈ ਕਾਰਜ ਕਰਦਾ ਤੁਸੀਂ ਵੀ ਇੱਕ ਵੱਖਰਨ ਤੋਂ ਵੱਖਰੇ ਤੌਰ ਤੇ ਕਾਰਜ ਕਰਕੇ ਕਿਉਂਕਿ ਜੇ ਇਹਦੀ ਜਿਹੜੀ ਕਿ ਅਜਮਾਇਸ਼ ਲਈ ਜਾਵੇ ਕਿਤੇ ਐਗਜ਼ਿਬਿਸ਼ਨ ਲਾਈ ਜਾਵੇ ਤਾਂ ਜਿਹੜੇ ਅੱਜਕੱਲ ਦੇ ਬੱਚੇ ਨੇ ਗੁਰਸਿੱਖ ਬੱਚੇ ਨੂੰ ਇਸ ਵਰਗਾ ਦੇ ਕੇ ਗੁਰ ਗੁਰਸਿੱਖੀ ਵੱਲ ਤੁਰ ਸਕਦੇ ਨੇ ਔਰ ਇਸ ਨੂੰ ਆਪਣਾ ਪੇਸ਼ਾ ਹੀ ਬਣਾ ਸਕਦੇ ਨੇ ਕੀ ਲੱਗਦਾ ਤੁਹਾਨੂੰ ਦੇਖੋ ਵੀਡੀਓ ਸਾਹਿਬ ਨੇ ਪਹਿਨਾ ਤਾਂ ਇੱਕ ਤੁਰਦਾ ਫਿਰਦਾ ਜੈਪ ਕਰ ਬਿਲਕੁਲ ਅਸੀਂ ਜਦੋਂ ਕਿਸੇ ਨੂੰ ਦਿਖਾਣੇ ਆ ਜਿਹੜਾ ਅੰਦਰ ਦਾ ਕਲਾਕਾਰ ਬੱਚਿਆਂ ਦੇ ਵਿੱਚ ਜਦੋਂ ਜਾਗਦਾ ਹੈ ਨਾ ਉਹ ਇਹ ਚੀਜ਼ਾਂ ਵੇਖ ਕੇ ਜਾਗੇਗਾ ਦੂਸਰਾ ਇਹ ਪ੍ਰਚਾਰ ਆ ਜਦੋਂ ਅਸੀਂ ਕਿਸੇ ਨੂੰ ਕਹਿ ਦਿੰਨੇ ਆ ਕਿ ਇਹ पांच प्यारे ने ये चार सहजजादे ने दो सहजजादे नियां चिने जा रहे राजमा जी पर फोटो आ ठीक है जी वो फिर अगले बच्चे पूछदे ने अकाउंट ने मगर इतिहास है इतिहास ਤੁਸੀਂ سناਓ ਕਿ ਬੱਚਿਆਂ ਦੇ ਵਿੱਚ ਸਿੱਖੀ ਪ੍ਰਚਲਿਤ ਹੁੰਦੀ ਆ ਸਾਨੂੰ ਹੋਰ ਕੁਝ ਵੀ ਤੁਸੀਂ ਦਿਖਾ ਸਕਦੇ ਖਾਸ ਕਰਕੇ ਸਾਡੇ ਕੋਲ ਇੱਥੇ ਕੋ ਬੋਤਨਾ ਪਈਆਂ ਨੇ ਤੇ ਇਹਨਾਂ ਦੇ ਵਿੱਚ ਇੱਕ ਆਦਿਸ਼ ਦੇ ਦੇਖ ਰਹੇ ਹਾਂ ਸਕਰੀਨ ਤੇ ਦਿਖਾਵਾਂਗੇ ਕਿ ਗੱਡਾ ਕਿਰੇ ਬਾਰੇ ਗੱਡਾ ਵਿੱਚ ਕਿਵੇਂ ਆ ਗਏ ਦੇਖੋ ਵੀਰ ਜੀ ਗੱਲ ਤਾਂ ਉੱਥੇ ਹੀ ਹੋਣੀ ਹੈ ਕਿ ਜਦੋਂ ਇੱਕ ਕਲਾਕਾਰ ਕੇ ਵੱਖਰੀ ਬਣਾਉਣ ਦੀ ਆਪਾਂ ਕੋਸ਼ਿਸ਼ ਕੀਤੀ ਕਿ ਵੱਖਰਾ ਕੁਝ ਕਰਨਾ ਹੈ ਤੇ ਫਿਰ ਮੈਂ ਗੱਡਾ ਬਣਾਇਆ ਲੱਕੜ ਦੇ ਬੋਤਲ ਦੇ ਵਿੱਚ ਵਰਕ ਕਰਨਾ ਸ਼ੁਰੂ ਕੀਤਾ ਤੇ ਜਿੰਨਾ ਵੀ ਵਰਗਿਆ ਵੀ ਜਿਹੜੇ ਛੋਟੇ ਟੋਟਿਆਂ ਦੇ ਵਿੱਚ ਬਣਨਾ ਗਿਆ ਅੰਦਰੋਂ ਹੀ ਇਧਰੋਂ ਸਮਾਨ ਗਿਆ ਤੇ ਵਿੱਚ ਲਾ ਕੇ ਫਿਟ ਕੀਤਾ ਗਿਆ ਕਿੰਨੇ ਦਿਨ ਚਾਰ ਮੈਂ ਕਿ ਗਿਆ ਜਦੋਂ ਬਣਾਈਆਂ ਨੇ ਕਿ ਇਹ ਕੋਈ ਡਿਮਾਂਡ ਕਰਤਾ ਜਾਂ ਆਪਣੇ ਤੌਰ ਤੇ ਨਹੀਂ ਨਹੀਂ ਭਾਜੀ ਮਨ ਦੇ ਸਕੂਨ ਵਾਸਤੇ ਆ ਜੇ ਅਸੀਂ ਚੋਲਾਂ ਦੇ ਵੀ ਲਿਖਦੇ ਆ ਤੇਲ ਤੇ ਵੀ ਲਿਖਦੇ ਆ ਕਿ ਜੇ ਬਾਣੀ ਨੂੰ ਲਿਖੇ ਸਾਡੇ ਮਨ ਨੂੰ ਸਕੂਨ ਮਿਲਦਾ ਤੇ ਜਿਹੜਾ ਮੇਰਾ ਰੋਸ ਆ ਰੋਸ ਇਸ ਚੀਜ਼ ਦਾ ਆ ਇਹ ਨੂੰ ਲੁੱਟਣਾ ਜਿਹੜਾ ਕਿ ਗੱਡੇ ਦੀ ਤੁਸੀਂ ਦੱਸਦੇ ਗੱਡੇ ਬਾਰੇ ਕੁਝ ਹਾਂਜੀ ਬਾਰੇ ਸਮਝਾ ਵੀਰ ਜੀ ਇਹ ਜਿਹੜਾ ਗੱਡਾ ਬਣਾਇਆ ਮੈਂ ਉਹ ਜਿਵੇਂ ਕਿ ਨੇ ਕਲਾਕਾਰ ਕੋ ਵੱਖਰੀ ਚੀਜ਼ ਬਣਾਉਣਾ ਚਾਹੁੰਦਾ ਆ ਇਹ ਮੈਂ ਵੱਖਰੀ ਚੀਜ਼ ਫਿਰ ਬਣਾਈ ਹੈ ਕਿ ਗੱਡਾ ਬਣਿਆ ਈ ਪਰ ਜੋ ਕੁਝ ਵੀ ਭਾਈ ਸਾਹਿਬ ਜੀ ਇਧਰੋਂ ਅੰਦਰ ਗਿਆ ਹਾਂ ਟੋਟਿਆਂ ਦੇ ਵਿੱਚ ਸਾਰੇ ਟੋਟੇ ਪੇਨਾ ਬਾਹਰ ਬਣਾਏ ਗਏ ਨੇ ਕਿ ਟੋਟੇ ਅੰਦਰ ਫਿਟ ਕੀਤੇ ਗਏ ਇਹਨੂੰ ਬਣਾਉਣ ਲੱਗਿਆਂ ਤੇ ਕਿੰਨੂੰ 3 ਤੋਂ 4 ਦਿਨ ਲੱਗੇ ਵਿੱਚੀ ਬਿਲਕੁਲ ਬਹੁਤ ਮਿਹਨਤ ਕਰਨੀ ਪੈਂਦੀ ਹੈ ਤੁਹਾਨੂੰ ਕਿੰਨਾ ਦੇਖੋ ਜਿਹੜੀ ਜਿਹੜੀ ਮਿਹਨਤ ਹੈ ਮਿਹਨਤ ਦੀ ਸਵਾਦ ਆ ਕਹਿੰਦੇ ਜਦੋਂ ਕੋਈ ਸ਼ਰਾਬੀ ਕੋਈ ਨਸ਼ਾ ਕਰਕੇ ਛੜਕਦੇ ਡਿਗਾ ਹੁੰਦੇ ਨਾ ਅਸੀਂ ਤਾਂ ਕਹਿੰਦੇ ਕਿ ਬਹੁਤ ਪੜੀ ਚੀਕ ਹੈ ਪਰ ਜਿਹੜਾ ਆਪਣੇ ਨਜ਼ਾਰੇ ਚ ਪਿਆ ਉਹਨੂੰ ਪਤਾ ਜਾ ਕਿ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਇੱਥੇ ਤਰ੍ਹਾਂ ਭਾਜੀ ਇਹ ਨਸ਼ਾ ਹੈ ਕਿ ਸਾਨੂੰ ਲੱਗਾ ਜਿਵੇਂ ਅਸੀਂ ਉਸ ਰੱਬ ਦੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਆ ਕਿ ਜਿਨ੍ਹਾਂ ਦੀ ਬਦੌਦ ਸਾਨੂੰ ਇਹ ਨਸ਼ਾ ਲੱਗਾ ਆ ਉਹਨਾਂ ਨੇ ਮੈਨੂੰ ਨਸ਼ਾ ਲਾਇਆ ਤੇ ਮੈਂ ਇਸੇ ਨਸ਼ੇ ਦੇ ਵਿੱਚ ਹੀ ਇਹ ਸਮਾਨ ਬਣਾਈ ਜਾਂਦਾ ਬਿਲਕੁਲ ਜੀ ਇੱਕ ਹੋਰ ਬੋਤਲ ਦੇਖ ਰਹੇ ਆ ਕਿ ਆ ਇੱਕ ਜਿਹੜੀ ਕਿ ਛੋਟੇ ਹੁੰਦੇ ਆ ਆਪਾਂ ਬੱਤਾ ਜਿਹਨੂੰ ਬੱਤਾ ਕਹਿੰਦੇ ਸੀ ਉਹਦੇ ਵਿੱਚ ਕਿਹਦਾ ਧਾਗਾ ਆ ਪਾਇਆ ਹੋਇਆ ਇਹਦੇ ਬਾਰੇ ਜਾਣਕਾਰੀ ਦੱਸੋ ਕਿ ਇਹ ਧਾਗਾ ਕਿਵੇਂ ਗਿਆ ਅੰਦਰ ਕਿੰਨਾ ਧਾਗਾ ਹੈ ਹਾਂਜੀ ਇਹ ਵੀ ਜਿਹੜੀ ਬੋਤਲ ਆ ਬੋਤਲ ਦੇ ਵਿੱਚ 1800 ਫੁੱਟ ਧਾਗਾ ਆ ਜੀ 1800 ਫੁੱਟ ਧਾਗਾ ਹੈ ਲਿਖਣ ਹੈ ਕਿ ਇੰਦੀ ਜਗ੍ਹਾ ਹੀ ਕੋਈ ਨਹੀਂਗੀ ਉਪਰੋਂ ਪਰ ਇਹਦਾ ਛੋਟਾ ਥੱਲੇ ਜਾ ਕੇ ਰਸਤਾ ਹੋਰ ਛੋਟਾ ਹੋ ਗਿਆ ਹੂੰ ਇਹਨੇ ਚ ਬੋਤ ਗਈ ਜਿਹੜਾ ਕਲਾਕਾਰ ਹੁੰਦਾ ਨਾ ਉਹ ਸੋਭਾ ਦਾ ਭੁੱਖਾ ਹੈ ਕਿ ਦੁਨੀਆ ਵੇਖੇਗੀ ਇਹ ਜੀ ਬਣੀ ਤੇ ਬਣੀ ਕਿਤਾ ਜਦੋਂ ਇਹ ਜੀ ਸਾਹਮਣੇ ਹੁੰਦੀ ਨੇ ਭਾਈ ਸਾਹਿਬ ਜੀ ਤੇ ਕਲਾਕਾਰ ਨੂੰ ਖੁਸ਼ੀ ਵੀ ਮਿਲਦੀ ਏ ਕੋਈ ਜਿਵੇਂ ਸਾਡੇ ਬੱਚੇ ਨਹੀਂ ਵੇਚੀ ਹੁੰਦੀ ਕਿ ਬੱਚਿਆਂ ਨੂੰ ਵੇਖ ਕੇ ਖੁਸ਼ ਹੋ ਜਾਂਦਾ ਤੇ ਉਸ ਨਾਲ ਸਾਡੇ ਕਲਾਕ੍ਰਿਤੀਆਂ ਨੇ ਜਦੋਂ ਉਹਨਾਂ ਨੂੰ ਦੇਖਦੇ ਆ ਤੇ ਸਾਡਾ ਮਨ ਆਪ ਖੁਸ਼ ਹੋ ਜਾਂਦਾ ਕਿ ਸਾਡੇ ਬੱਚੇ ਤੋਂ ਹੀ ਬਣ ਕੇ ਬਿਲਕੁਲ ਅ ਤਾਂ ਮੈਂ ਇੱਕ ਗੱਲ ਜ਼ਰੂਰ ਦੱਸ ਦੇਣਾ ਵਾਂ ਕਿ ਕਿਉਂਕਿ ਇਸ ਨੂੰ ਅਸੀਂ origignal ਵੇਖ ਰਹੇ ਹਾਂ ਔਰ ਜੇ ਤੁਸੀਂ ਮਨ 'ਚ ਸੋਚਦੇ ਹੋਵੋਗੇ ਸ਼ਾਇਦ ਕਿ ਤੋੜ ਕੇ ਜਾਂ ਚੀਰਾ ਲਾ ਕੇ ਇਸ ਵਿੱਚ ਪਾਇਆ ਗਿਆ ਬਿਲਕੁਲ ਵੀ ਨਹੀਂ ਕਿਸੇ ਪਾਸਿਓਂ ਵੀ ਇਹ ਟੁੱਟੀ ਨਹੀਂ ਹੈ ਤੇ ਨਾ ਹੀ ਕੋਈ ਚੀਰਾ ਲਾਇਆ ਹੋਇਆ ਸੋ ਗੱਲ ਕਰਾਂਗੇ ਭਾਈ ਗੁਰਮੀਤ ਸਿੰਘ ਦੀ ਜਿਵੇਂ ਕਿ ਇਹਨਾਂ ਦੇ ਵੱਲੋਂ ਇੱਕ ਅਨਮੋਲ ਖਜ਼ਾਨਾ ਹੀ ਕਹਿ ਸਕਦੇ ਹਾਂ ਇਹ ਸਾਂਭਿਆ ਹੋਇਆ ਔਰ ਜਿਵੇਂ ਕਿ ਨਿੱਕੇ ਨਿੱਕੇ ਚੋਲ ਦੇ ਦਾਣੇ ਉੱਤੇ ਗੁਰੂਆਂ ਦੇ ਨਾਮ ਬਾਣੀ ਦਾ ਬਾਣੀ ਬਾਰੇ ਲਿਖਿਆ ਹੋਇਆ ਔਰ ਛੋਟੇ ਸਭ ਦੀ ਕਿਰਤੀ ਤਿਆਰ ਕੀਤੀ ਗਈ ਹੈ ਔਰ ਇਹ ਬੋਤਲਾਂ ਦੇ ਵਿੱਚ ਇਹਨਾਂ ਨੇ ਜਿਹੜੇ ਕਿ ਇਹ ਛੋਟੇ-ਛੋਟੇ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਨੇ ਇੱਕ ਵਿਲੱਖਣ ਕਲਾਕਾਰੀ ਜੋ ਕਿ ਇਹਨਾਂ ਨੇ ਸਾਹਮਣੇ ਰੱਖੀ ਹੋਈ ਹੈ ਅਸੀਂ ਤੁਹਾਨੂੰ ਗੁਜਾਰਿਸ਼ ਕਰਾਂਗੇ ਤੁਸੀਂ ਬਿਲਕੁਲ ਨਿਰਾਸ਼ ਨਹੀਂ ਹੋਣਾ ਔਰ ਜਿਹੜਾ ਤੁਹਾਡੇ ਕੋਲ ਮਹਾਰਾਜ ਨੇ ਇਹ ਕਲਾ ਬਖਸ਼ੀ ਹੈ ਇਹਨੂੰ ਅੱਗੇ ਚੱਲਦਾ ਰਹਿਣ ਦੀ ਜਰੂਰ ਜੀ ਦੇਖੋ ਜੀ ਮੈਂ ਤਾਂ ਗੱਲ ਇੱਥੇ ਆਉਂਦੀ ਹੈ ਕਿ ਜਿਵੇਂ ਮੈਂ ਸੋਚਿਆ ਸੀ ਪਹਿਲਾਂ ਕਿ ਜੇ ਮੈਂ ਕੋਈ ਚੀਜ਼ ਬਣਾਉਣਾ ਹੈ ਕੋਈ ਸੰਸਥਾ ਜਾਂ ਕੋਈ ਕਮੇਟੀ ਮੇਰੇ ਹੱਥ ਫੜਦੀ ਹੈ ਠੀਕ ਹੈ ਜੀ ਮੇਰੀ ਰੋਟੀ ਨਾਲ ਚੱਲਣੀ ਸੀ ਜੀ ਦੇ ਨਾਲ ਮੇਰੀ ਜਿਹੜੀ ਕਲਾ ਹੋਰ ਮੈਂ ਵਧਾਉਣੀ ਸੀ ਮੈਂ ਲਿਖਿਆ ਅੱਜ ਕਿ ਕਿ ਮੈਂ ਚਵਾਲ ਦੇ ਉੱਪਰ ਬਾਣੀ ਲਿਖ ਜੀ ਹਾਂ ਪਰ ਜਦੋਂ ਦੇਖਿਆ ਕਿ ਇਸ ਚੀਜ਼ ਦੀ ਕਦਰ ਹੀ ਕੋਈ ਨਹੀਂ ਗੀ ਤੇ ਲਿਖਣ ਦਾ ਵੀਰੇ ਫਾਇਦਾ ਕੋਈ ਨਹੀਂ ਫਿਰ ਜਿੰਨਾ ਕੁ ਮਨ ਆਪਣਾ ਕਰਦਾ ਉਹਨੇ ਕੋਈ ਚੀਜ਼ ਬਣਾ ਲੈਨੇ ਆ ਪਰ ਆ ਹੌਸਤਾ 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 ਜਿਵੇਂ ਜਿਵੇਂ ਕਬੀਲ ਦਾਦੀ ਸਿਰ ਤੇ ਪੈਂਦੀ ਏ ਤੇ ਸ਼ੌਂਕ ਦਿਨ ਬਾਦਿਆਂ ਘਟਦੇ ਨੇ ਇਹ ਮੇਰੇ ਨਹੀਂ ਤੇ ਦੁਨੀਆ ਦੇ ਵਿੱਚ ਇਦਾਂ ਹੁੰਦਾ ਤੇ ਜਿਹੜੀ ਸ਼ਾਬਾਸ਼ੀ ਵੀ ਨਹੀਂ ਜੇ ਮਿਲਨੀ ਕਿ ਸਰੋਪਾ ਨਹੀਂ ਮਿਲਣਾ ਤੇ ਬੰਦਾ ਉਹ ਤੇ ਕਰੇਗਾ ਕੀ ਫਿਰ ਉਹਨੇ ਕੋ ਸਮਾ ਨਹੀਂਗਾ ਕਿ ਮੈਂ ਸਾਰੇ ਸਾਰੇ ਦਿਹਾੜੀ ਬੈਠਾ ਇਹੋ ਕੰਮ ਹੀ ਕਰਦਾ ਰਿਹਾ ਵਾਂ ਪੀਪੇ ਚਾਟਾ ਵੀ ਪਣਵਾਤੀ ਬਿਲਕੁਲ ਮਸਲਾ ਇਹ ਇਸ ਕਰਕੇ ਜਿਹੜਾ ਸਾਡਾ ਸ਼ੌਂਕ ਅਗੇ ਨਾਲ ਬਹੁਤ ਜ਼ਿਆਦਾ ਘੱਟ ਗਿਆ ਤੇ ਮਨ ਦੇ ਵਿੱਚ ਨਿਰਾਸ਼ਾ ਠੀਕ ਹੈ ਕਿ ਜਿਹੜੇ ਬੰਦੇ ਸਾਡੇ ਨੇ ਯਾਰ ਉਹ ਤਾਂ ਸਭ ਸ਼ਾਬਾਸ਼ੀ ਦੇ ਦਿਆ ਨਾ ਬਿਲਕੁਲ ਹੋਰ ਕੁਝ ਨਹੀਂ ਤੇ ਸਿਰਫ ਸ਼ਾਬਾਸ਼ੀ ਮੰਗ ਰਿਆ ਮੈਂ ਕਰਦਾ ਤਾਂ ਕੁਝ ਵੀ ਨਹੀਂ ਪਿਆ ਕਿ ਮੈਂ ਕੋਈ ਵੱਡੀ ਡਿਮਾਂਡ ਨਹੀਂ ਰੱਖੀ ਕਿ ਮੈਨੂੰ ਕੋਠੀਆਂ ਕਰਾਂ ਦੇ ਦਿਓ ਮੇਰੇ ਕੋਲ ਰੋਜ਼ਗਾਰ ਨਹੀਂ ਕਿ ਮੈਨੂੰ ਰੋਟੀ ਦੇ ਦਿਓ ਮੈਨੂੰ ਪੈਸਾ ਦੇ ਦਿਓ ਅਗਰ ਜੇ ਕੋਈ ਤੁਹਾਨੂੰ ਮਿਲਣਾ ਚਾਹੁੰਦਾ ਹੋਵੇ ਤੁਹਾਡੇ ਤੋਂ ਕੋਈ ਚੋਲ ਦੇ ਦਾਣੇ ਜਾਂ ਕਿਸੇ ਦਾਣੇ ਤੇ ਕੁਝ ਲਖਵਾਉਣਾ ਚਾਹੁੰਦਾ ਹੋਵੇ ਬਿਲਕੁਲ ਜੀ ਸਾਡੇ ਤੋਂ ਹਟਣ ਨਾਲ ਕਿਵੇਂ ਸੰਪਰਕ ਕਰ ਸਕਦੇ ਨੇ ਦੇਖੋ ਜੀ ਮੈਂ ਅੰਮ੍ਰਿਤਸਰ ਚ ਰਹਿੰਦਾ ਆ ਤਰੰਪਾ ਰੋਡ ਦੇ ਉੱਤੇ ਗੰਡਾਹਾਂ ਹੈ ਕਲੌਣੀ ਉੱਥੇ ਸਾਡਾ ਘਰ ਆ ਨੰਬਰ ਮੇਰਾ 62 80 95 90 29 ਹੈ ਤੇ ਜਿਹੜੇ ਵੀ ਪਰਾਨੇ ਆਉਣਾ ਹੋਵੇ ਤੇ ਮੈਨੂੰ ਆ ਕੇ ਮਿਲ ਸਕਦਾ ਹੈ ਜੀ ਤੇ ਮੈਨੂੰ ਖੁਸ਼ੀ ਹੋਏਗੀ 62 80 95 90 29 ਇਹ ਮੇਰਾ ਮੋਬਾਈਲ ਜੀ ਬਿਲਕੁਲ ਇਹ ਸਨ ਭਾਈ ਗੁਰਮੀਤ ਸਿੰਘ ਜੀ ਜਿਹੜੇ ਕਿ ਇੱਕ ਵਿਲੱਖਣ ਕਲਾਕਾਰੀ ਰੱਖਦੇ ਨੇ ਔਰ ਵਧੀਆ ਵਧੀਆ ਗੱਤੇ ਤਿਆਰ ਕਰਦੇ ਨੇ ਦਰਸਲ ਇੱਕ ਸਿਰਪਾਓ ਦੀ ਮੰਗ ਕਰਦੇ ਨੇ ਕਹਿੰਦੇ ਸਭ ਮੈਨੂੰ ਪੈਸਾ ਨਹੀਂ ਚਾਹੀਦਾ ਕੁਝ ਨਹੀਂ ਚਾਹੀਦਾ ਸਿਰਫ ਇੱਕ ਬਣਦਾ ਸਨਮਾਨ ਚਾਹੀਦਾ ਹੈ ਸਿਰਪਾਓ ਜਿਹੜੀ ਕਿ ਇਹਨਾਂ ਵੱਲੋਂ ਮੰਗ ਕੀਤੀ ਜਾਏ ਔਰ ਕਾਫੀ ਸਮਾਂ ਪਹਿਲਾਂ ਕਿਸੇ ਵੀ ਸੰਸਥਾ ਵੱਲੋਂ ਇਹਨਾਂ ਨੂੰ ਇਸ ਤਰ੍ਹਾਂ ਸਨਮਾਨਤ ਨਹੀਂ ਕੀਤਾ ਗਿਆ ਅੱਜ ਵੀ ਇਹਨਾਂ ਦੇ ਮਨ 'ਚ ਨਿਰਾਸ਼ਾ ਅਤੇ ਅਸੀਂ ਨੂੰ ਇੱਕ गुजारिश अपील ਕਰਦੇ ਹਾਂ ਕਿ ਤੁਸੀਂ ਇਹ ਜਿਹੜੀ ਕਲਾਕਾਰੀ ਇਹਨੂੰ ਅੱਗੇ ਰੱਖੋ ਤੇ ਜੋ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਕੋਈ ਸਾਡੀ ਧਰਮ ਧਾਰਮਿਕ ਸੰਸਥਾਵਾਂ ਨੇ ਉਹ ਇਹਨਾਂ ਦਾ ਜਿਹੜਾ ਬੰਦਾ ਮਾਨ ਸਨਮਾਨ ਇਹਨਾਂ ਨੂੰ ਜ਼ਰੂਰ ਦਿੱਤਾ ਜਾਵੇ ਤੇ ਜੇਕਰ ਕੋਈ ਜੇਕਰ ਤੁਹਾਨੂੰ ਇਹ ਖਬਰ ਚੰਗੀ ਲੱਗਦੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਭਾਈ ਗੁਰਮੀ ਸਿੰਘ ਜੀ ਤੱਕ ਜ਼ਰੂਰ ਪਹੁੰਚ ਕਰੋ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ